ਹੈਲੋ ਜੀ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਲੋ ਫੈਮਿਲੀ, ਮੈਂ ਨਵੇਂ ਵਲੌਗ ਦੀ ਸਟਾਰਟਿੰਗ ਕਰ ਲਈ ਹੈ ਤੇ ਇਹ ਮੇਰਾ ਵਲੌਗ ਹੈ। ਮੈਨੂੰ ਹੁਣ ਪ੍ਰੋਪਰ ਹਨਾ ਯਾਦ ਤਾਂ ਨਹੀਂ ਹੈ ਕਿਉਂਕਿ ਦੋ ਤਿੰਨ ਦਿਨ ਪਹਿਲਾਂ ਦਾ ਸ਼ੂਟ ਕਰਿਆ ਹੋਇਆ ਹੈਗਾ ਗਾਈਜ਼, ਕਿਉਂਕਿ ਨਾ ਜਦੋਂ ਮੈਂ ਇਹ ਵਲੌਗ ਸ਼ੂਟ ਕਰਦੀ ਪਈ ਸੀ ਉਦੋਂ ਥੋੜ੍ਹਾ ਮੈਂ ਠੀਕ ਸੀਗੀ, ਬਟ ਉਸ ਤੋਂ ਬਾਅਦ ਮੇਰੀ ਤਬੀਅਤ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਸ਼ਾਮ ਨੂੰ ਮੈਂ ਡਾਕਟਰ ਕੋਲ ਵੀ ਗਈ ਹਾਂ, ਵੀ ਤੁਹਾਨੂੰ ਵਲੌਗ ਦੇ ਵਿੱਚ ਮੈਂ ਦੱਸਿਆ ਹੈਗਾ। ਮੈਂ ਦਵਾਈ ਲੈ ਕੇ ਆਈ ਤੇ ਮੈਨੂੰ ਬਿਲਕੁਲ ਵੀ ਫੀਵਰ ਨਹੀਂ ਉਤਰ ਰਿਹਾ ਸੀ ਗਾਈਜ਼, ਬਹੁਤ ਜ਼ਿਆਦਾ ਫੀਵਰ ਆ ਚੁੱਕਿਆ ਸੀ। ਤੇ ਸ਼ਾਮ ਨੂੰ ਅੱਠ ਕੁ ਵਜੇ ਦੇ ਕਰੀਬ ਫਿਰ ਮੈਨੂੰ ਮੇਰਾ ਟੈਸਟ ਹੋਇਆ, ਕਿਉਂਕਿ ਇੰਨੇ ਦਿਨਾਂ ਤੋਂ ਮੈਨੂੰ ਫੀਵਰ ਆ ਰਿਹਾ ਹੈਗਾ, ਮੈਨੂੰ ਦਸ ਬਾਰਾਂ ਦਿਨ ਹੋ ਗਏ ਫੀਵਰ ਆਉਂਦਿਆਂ ਨੂੰ। ਮੈਡੀਸਨ ਲੈ ਲੈਂਦੀ ਹਾਂ, ਠੀਕ ਹੋ ਜਾਂਦਾ, ਫਿਰ ਹੋ ਜਾਂਦਾ, ਫਿਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੇਰੇ ਨਾਲ ਹੋ ਕੀ ਰਿਹਾ। ਫਿਰ ਮੈਂ ਸੋਚਿਆ ਕਿ ਆਪਾਂ ਟੈਸਟ ਕਰਾ ਲੈਂਦੇ ਇੱਕ ਵਾਰ ਵੀ ਹੈ ਨਾ ਕੋਈ ਪ੍ਰੋਬਲਮ ਹੋਰ ਨਾ ਵੱਧ ਜੇ, ਵੀ ਤੁਹਾਨੂੰ ਪਤਾ ਮੇਰਾ ਬੱਚਾ ਵੀ ਛੋਟਾ, ਫਿਰ ਉਹਨੂੰ ਵੀ ਸਾਂਭਣਾ ਹੁੰਦਾ, ਸਾਰਾ ਘਰ ਵੀ ਦੇਖਣਾ ਹੁੰਦਾ, ਫਿਰ ਸਾਰੇ ਕੰਮ ਹੀ ਹੁੰਦੇ ਗਾਈਜ਼। ਅਤੇ ਫਿਰ ਮੈਂ ਸੋਚਿਆ ਕਿ ਆਪਾਂ ਟੈਸਟ ਕਰਾ ਲੈਂਦੇ ਹਾਂ ਅਤੇ ਫਿਰ ਮੈਂ ਟੈਸਟ ਕਰਾਇਆ ਅਤੇ ਫਿਰ ਥੋੜ੍ਹਾ ਜਿਹਾ ਮੈਨੂੰ ਟਾਈਫਾਇਡ ਅਤੇ ਇਨਫੈਕਸ਼ਨ ਆਇਆ, ਜਿਹਦੇ ਕਰਕੇ ਫਿਰ ਨਾ ਤਾਂ ਮੇਰੇ ਤੋਂ YouTube ਦਾ ਕੰਮ ਹੋ ਰਿਹਾ ਸੀ ਅਤੇ ਨਾ ਹੀ ਮੇਰੇ ਤੋਂ ਘਰ ਦਾ ਹੋ ਰਿਹਾ ਸੀ। ਫਿਰ ਮੈਂ ਬਿਲਕੁਲ ਦੋ ਦਿਨ ਬੈੱਡ ਰੈਸਟ 'ਤੇ ਸੀਗੀ, ਵੀ ਮੈਂ ਨਾ YouTube ਦਾ ਕਰਿਆ ਨਾ ਘਰ ਦਾ ਕਰਿਆ, ਬਿਲਕੁਲ ਵੀ ਮੈਂ ਦੋ ਦਿਨ ਕੋਈ ਕੰਮ ਨਹੀਂ ਕਰਿਆ ਸੀਗਾ। ਅਤੇ ਕਿਉਂਕਿ ਫਿਰ ਆਪਣੇ ਸਰੀਰ ਜੇ ਠੀਕ ਹੋਊਗਾ ਆਪਾਂ ਨੂੰ ਤਾਂ ਹੀ ਸਾਰਾ ਕੁਝ ਚੰਗਾ ਲੱਗੂਗਾ। ਹੁਣ ਜੇ ਮੇਰਾ ਸਰੀਰ ਠੀਕ ਹੋਊਗਾ ਮੈਂ ਤਾਂ ਹੀ ਕੰਮ ਕਰੂੰਗੀ, ਜੇ ਸਰੀਰ ਨਹੀਂ ਠੀਕ ਤਾਂ ਮੈਂ ਨਹੀਂ ਕਰੂੰਗੀ। ਤਾਂ ਕਰਕੇ ਪਹਿਲਾਂ ਮੈਂ ਆਪਣੇ ਸਰੀਰ ਵੱਲ ਧਿਆਨ ਦਿੱਤਾ ਵੀ ਪਹਿਲਾਂ ਮੈਂ ਠੀਕ ਹੋ ਜਾਂ, ਉਸ ਤੋਂ ਬਾਅਦ ਕੰਮ ਕਰੂੰਗੀ। ਸੋ ਗਾਇਜ਼, ਵੀਡੀਓ ਨੂੰ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹੜਾ ਕੋਈ ਚੈਨਲ 'ਚ ਪਹਿਲੀ ਵਾਰ ਆਇਆ ਹੋਊਗਾ। ਸੋ ਹਾਂਜੀ ਫੈਮਿਲੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਮੈਂ ਵਲੌਗ ਸਟਾਰਟ ਕਰਿਆ ਸੀ ਟਾਈਮ ਦਸ ਵਜੇ ਦਾ ਸੀਗਾ ਤੇ ਮੈਂ ਘਰ ਦੇ ਕੰਮ ਕਰਨੇ ਸੀ, ਸਾਰੀਆਂ ਸਫਾਈਆਂ, ਸਾਰੇ ਕੰਮ ਪਏ ਹੋਏ ਸੀ ਗਾਇਜ਼, ਇੱਥੇ ਕੋਈ ਕੰਮ ਨਹੀਂ ਆਪਾਂ ਕਰਿਆ ਹੋਇਆ ਸੀ।
ਅਤੇ ਮੇਰੀ ਮੋਕਸ਼ੀ ਨੂੰ ਮੈਂ ਸਕੂਲ ਭੇਜਤਾ ਹੋਇਆ ਸੀਗਾ, ਮੇਰੀ ਬੇਟੀ ਨੂੰ, ਉਸ ਨਾਲੇ ਮੇਰੇ ਹਸਬੈਂਡ ਵੀ ਸ਼ੋਪ 'ਤੇ ਚਲੇ ਗਏ ਸੀ। ਬਸ ਉਹਨਾਂ ਨੂੰ ਭੇਜ ਕੇ ਉਸ ਤੋਂ ਬਾਅਦ ਜਿਹੜਾ ਮੇਰਾ ਰੂਟੀਨ ਹੈ ਉਹ ਸਟਾਰਟ ਹੋ ਗਿਆ ਸੀਗਾ। ਸਭ ਤੋਂ ਪਹਿਲਾਂ ਮੈਂ ਆਪਣੇ ਕਮਰੇ ਨੂੰ ਹੀ ਸੈੱਟ ਕਰਦੀ ਹੁੰਦੀ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੇਰੀ ਹੈਬਿਟ ਦਾ, ਜਦ ਤੱਕ ਮੇਰਾ ਰੂਮ ਨਹੀਂ ਆਰਗੇਨਾਈਜ਼ ਹੋ ਜਾਂਦਾ ਉਦੋਂ ਤੱਕ ਮੈਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਮੈਨੂੰ ਇੱਦਾਂ ਲੱਗਦਾ ਕਿ ਹਾਏ ਮੇਰਾ ਰੂਮ ਤਾਂ ਸੈੱਟ ਨਹੀਂ ਹੋਇਆ, ਅਚਾਨਕ ਕੋਈ ਆ ਜਾਏਗਾ ਕਿੱਦਾਂ ਲੱਗੇਗਾ, ਜਾਂ ਆਪਣੇ ਮਾਇੰਡ 'ਚ ਛੱਤੀ ਖਿਆਲ ਆ ਜਾਂਦੇ ਯਾਰ। ਸਭ ਤੋਂ ਪਹਿਲਾਂ ਮੇਰਾ ਇੱਕੋ ਹੀ ਚੋਇਸ ਹੈ ਕਿ ਮੈਂ ਆਪਣੇ ਰੂਮ ਨੂੰ ਸੈੱਟ ਕਰ ਲਾਂ, ਉਸ ਤੋਂ ਬਾਅਦ ਮੈਂ ਹੋਰ ਕੋਈ ਕੰਮ ਕਰੂੰਗੀ। ਬਸ ਜਿੱਦਾਂ ਮੈਂ ਆਪਣੇ ਰੂਮ ਦੀ ਬੈੱਡਸ਼ੀਟ ਨੂੰ ਝਾੜ ਕੇ ਵਿਛਾਇਆ, ਉਸ ਤੋਂ ਬਾਅਦ ਫਿਰ ਨਾਲ ਹੀ ਮੇਰੀਆਂ ਬਾਰੀਆਂ ਨੇ ਅਤੇ ਨਾਲ ਹੀ ਉਹਨਾਂ ਨੂੰ ਸਾਫ਼ ਕਰ ਦੂੰ, ਕਿਉਂਕਿ ਖਿੜਕੀਆਂ ਦੇ ਉੱਤੇ ਨਾ ਮੈਂ ਡੇਲੀ ਹਫ਼ਤੇ ਬਾਅਦ ਜਾਂ ਦੋ ਤਿੰਨ ਦਿਨਾਂ ਬਾਅਦ ਕੱਪੜਾ ਮਾਰ ਦਿੰਦੀ ਹੁੰਦੀ ਹਾਂ, ਮੇਰੀ ਹੈਬਿਟ ਹੈਗੀ, ਕਿਉਂਕਿ ਫਿਰ ਇੱਥੇ ਗੰਦ ਨਹੀਂ ਇਕੱਠਾ ਹੁੰਦਾ, ਵੀ ਕਹਿੰਦਾ ਮਿੱਟੀ ਧੂੜ ਨਹੀਂ ਇਕੱਠੀ ਹੁੰਦੀ, ਫਿਰ ਜਿਹੜਾ ਸਾਫ਼ ਰਹਿੰਦਾ ਗਾ। ਕੋਈ ਵੀ ਅਚਾਨਕ ਆ ਜਾਏ ਜਾਂ ਕਿੱਦਾਂ ਹੈ ਨਾ, ਕਈ ਵਾਰ ਇਹ ਹੁੰਦਾ, ਕਈ ਵਾਰ ਅਗਲਾ ਪਰਦਾ ਪਰਾਂ ਕਰਕੇ ਦੇਖ ਲੈਂਦਾ, ਅੱਛਾ ਲੱਗਦਾ ਵੀ ਇੰਨੀ ਡਸਟ ਹੈ ਨਾ ਘਰ ਦੇ ਵਿੱਚ ਲੈ ਕੇ ਬੈਠਾ ਹੋਇਆ। ਅਤੇ ਤਾਂ ਕਰਕੇ ਮੇਰੀ ਆਦਤ ਹੈ ਜਦੋਂ ਮੈਂ ਡਸਟਿੰਗ ਕਰਦੀ ਹਾਂ ਨਾ, ਸਾਰੇ ਪਾਸੇ ਇੱਕ ਵਾਰ ਹੱਥ ਮਾਰ ਦਿੰਦੀ ਹੁੰਦੀ ਹੈਗੀ, ਨਾਲ ਹੀ ਫੋਟੋ ਲੱਗੀ ਹੋਈ ਉੱਥੇ ਮਾਰ ਦਿੰਦੀ ਹੁੰਦੀ ਹਾਂ, ਜਿੱਥੇ ਜਿੱਥੇ ਮੈਨੂੰ ਲੱਗਦਾ ਮੈਂ ਨਾਲ ਦੀ ਨਾਲ ਕਰਦੀ ਰਹਿੰਦੀ ਹੈਗੀ। ਸੋ ਗਾਈਜ਼, ਜਿੱਦਾਂ ਮੈਂ ਅੰਦਰੋਂ ਕਰਕੇ ਆਈ, ਉਸ ਤੋਂ ਬਾਅਦ ਮੈਂ ਬਾਹਰ ਆ ਗਈ ਸੀ ਲੋਬੀ ਦੇ ਵਿੱਚ। ਲੋਬੀ ਵਾਲੀ ਬੈੱਡਸ਼ੀਟ ਮੈਂ ਇਹ ਝਾੜ ਕੇ ਵਿਛਾਣੀ ਸੀ। ਬੈੱਡਸ਼ੀਟ ਤਾਂ ਆਪਾਂ ਉਹੀ ਰੱਖਾਂਗੇ, ਬਸ ਇੱਕ ਵਾਰ ਝਾੜ ਕੇ ਵਿਛਾ ਦਿਆਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰੇ ਸਵੇਰੇ ਹਰ ਲੇਡੀਜ਼ ਦਾ ਇਹੀ ਰੂਟੀਨ ਹੁੰਦਾ, ਘਰ ਦੀਆਂ ਸਾਰੀਆਂ ਚਾਦਰਾਂ ਇੱਕ ਵਾਰ ਝਾੜ ਕੇ ਵਿਛਾਉਣੀਆਂ ਹੁੰਦੀਆਂ ਨੇ, ਕਿਉਂਕਿ ਜਦ ਤੱਕ ਆਪਾਂ ਝਾੜ ਕੇ ਨਹੀਂ ਵਿਛਾਉਂਦੇ ਆਪਣੇ ਮਨ ਨੂੰ ਟਿਕਾ ਨਹੀਂ ਹੁੰਦਾ। ਮੇਰੇ ਤਰ੍ਹਾਂ ਹੋਰ ਕੌਣ ਕੌਣ ਹੈ, ਸਾਰੇ ਜਣੇ ਕਮੈਂਟ ਕਰਿਓ। ਵੈਸੇ ਤਾਂ ਸਾਰਿਆਂ ਦੇ ਘਰ ਦੇ ਵਿੱਚ ਹੀ ਡੇਲੀ ਜਿਹੜੀ ਬੈੱਡਸ਼ੀਟ ਨੇ ਤਾਂ ਝਾੜ ਕੇ ਹੀ ਵਿਛਦੀਆਂ ਹੁੰਦੀਆਂ ਨੇ, ਕਿਉਂਕਿ ਇਹ ਕਰਨਾ ਬਹੁਤ ਜ਼ਰੂਰੀ ਹੁੰਦਾ ਕੰਮ। ਜਦ ਤੱਕ ਆਪਾਂ ਬੈੱਡਸ਼ੀਟ ਝਾੜ ਕੇ ਚੰਗੀ ਤਰ੍ਹਾਂ ਨਹੀਂ ਵਿਛਾਵਾਂਗੇ ਤਾਂ ਉਹ ਅੱਛੀ ਨਹੀਂ ਲੱਗਦੀ, ਆਪਣੇ ਮਾਇੰਡ ਨੂੰ ਇੱਦਾਂ ਹੋਈ ਜਾਊਗਾ ਕਿ ਪਤਾ ਨਹੀਂ ਕਿੱਦਾਂ ਖਲਾਰਾ ਜਿਹਾ ਪਿਆ ਹੋਇਆ ਗਾ। ਜਿੱਦਾਂ ਹੀ ਗਾਈਜ਼ ਮੈਂ ਲੋਬੀ ਵਾਲੀ ਬੈੱਡਸ਼ੀਟ ਸੈੱਟ ਕਰੀ, ਉਸ ਤੋਂ ਬਾਅਦ ਸਾਹਮਣੇ ਤੁਸੀਂ ਟੇਬਲ ਦੇਖ ਰਹੇ ਹੋਵੋਗੇ, ਇਹ ਐਲ ਈ ਡੀ ਵਾਲਾ ਟੇਬਲ ਹੈ। ਇਹਦੇ ਉੱਤੇ ਨਾ ਕੋਈ ਵੀ ਚੀਜ਼ ਹੋਏ, ਕੋਈ ਵੀ ਖਲਾਰਾ ਹੋਏ, ਅਸੀਂ ਕੁਛ ਵੀ ਹੋਏ, ਕੋਈ ਫਰੂਟ ਲਈਏ ਜਾਂ ਕੋਈ ਸਬਜ਼ੀ ਲਈਏ, ਸਭ ਕੁਛ ਅਸੀਂ ਇਹਦੇ ਉੱਪਰ ਆ ਕੇ ਰੱਖ ਦਿੰਦੇ ਹਾਂ। ਉਹ ਯਾਨੀ ਇੱਕ ਆਦਤ ਹੁੰਦੀ ਹੈ ਬੰਦੇ ਦੀ, ਇੱਕ ਸਪੈਸ਼ਲ ਜਗ੍ਹਾ ਹੀ ਹੁੰਦੀ ਹੈ ਜਿੱਥੇ ਆਪਣਾ ਖਲਾਰਾ ਪਿਆ ਹੀ ਰਹਿੰਦਾ। ਸੋ ਸਾਡੇ ਘਰ ਦਾ ਸਾਰਾ ਖਲਾਰਾ ਇਸ ਟੇਬਲ 'ਤੇ ਨਜ਼ਰ ਆਊਗਾ ਤੁਹਾਨੂੰ, ਜਦੋਂ ਮਰਜ਼ੀ ਦੇਖ ਲਿਓ ਗਾਈਜ਼। ਮੈਂ ਨਾ ਸਵੇਰੇ ਇੱਕ ਵਾਰ ਸੈੱਟ ਕਰ ਦਿੰਦੀ ਹਾਂ, ਸ਼ਾਮ ਤੱਕ ਫਿਰ ਗੰਦਾ ਜਿਹਾ ਹੋ ਜਾਂਦਾ, ਉਸ ਕੁਛ ਨਾ ਕੁਛ ਸਮਾਨ ਰੱਖ ਦਿੰਦੇ ਹਾਂ, ਤਾਂ ਅਗਲੇ ਦਿਨ ਸਵੇਰੇ ਫਿਰ ਮੈਨੂੰ ਸਾਰਾ ਕਲੀਨ ਕਰਨਾ ਪੈਂਦਾ ਗਾ। ਤਾਂ ਫਿਰ ਇਹੀ ਹੋ ਜਾਂਦਾ ਕਿ ਡੇਲੀ ਇਹ ਸਾਫ਼ ਸਫਾਈ ਕਰਨੀ ਬਹੁਤ ਜ਼ਰੂਰੀ ਆ। ਸੋ ਬਸ ਇੱਥੋਂ ਮੈਂ ਸਾਰਾ ਖਲਾਰਾ ਖਲੂਰਾ ਚੱਕ ਦੂੰਗੀ। ਇਹ ਨਾ ਮੋਕਸ਼ੀ ਦਾ ਸਟੀਮਰ ਪਿਆ ਸੀ, ਉਹਨੂੰ ਮੈਂ ਡੇਲੀ ਸਟੀਮ ਵਗੈਰਾ ਦਿੰਦੀ ਹਾਂ ਨਾ, ਤਾਂ ਉਹ ਪਿਆ ਹੋਇਆ ਸੀ, ਫਿਰ ਉਹਨੂੰ ਇਕੱਠਾ ਕਰਕੇ ਰੱਖਿਆ, ਕਿਉਂਕਿ ਸਵੇਰੇ ਮੋਕਸ਼ੀ ਛੇੜਦੀ ਪਈ ਸੀ ਸਕੂਲ ਜਾਣ ਤੋਂ ਪਹਿਲਾਂ, ਅਤੇ ਮੈਂ ਚਲੋ ਉਹਨੂੰ ਸੈੱਟ ਕਰਕੇ ਰੱਖ ਦਿੰਦੀ ਹਾਂ। ਉਹਨੂੰ ਵੀ ਨਾ ਕੋਲਡ ਅਤੇ ਫੀਵਰ ਹੋਇਆ ਹੀ ਹੋਇਆ ਗਾ, ਅਤੇ ਤਾਂ ਕਰਕੇ ਉਹਨੂੰ ਮੈਨੂੰ ਡੇਲੀ ਸਟੀਮ ਦੇਣੀ ਪੈਂਦੀ ਗਾਈਜ਼, ਕਿਉਂਕਿ ਉਹਦਾ ਵੀ ਧਿਆਨ ਰੱਖਣਾ ਜ਼ਰੂਰੀ ਆਪਣੇ ਨਾਲ ਹੈ ਨਾ। ਮੈਂ ਤਾਂ ਚਲੋ ਬਿਮਾਰ ਹਾਂ, ਮੈਂ ਤਾਂ ਚਲੋ ਕੋਈ ਨਹੀਂ ਆਪਣਾ ਧਿਆਨ ਰੱਖ ਲੂੰਗੀ, ਮੈਂ ਤਾਂ ਵੱਡੀ ਹਾਂ, ਮੈਨੂੰ ਤਾਂ ਆਪਣਾ ਪਤਾ ਕਿ ਹਾਂ ਮੈਂ ਬਿਮਾਰ ਹਾਂ ਜਾਂ ਕਿੱਦਾਂ। ਬੱਚੇ ਨੂੰ ਤਾਂ ਕੁਛ ਵੀ ਨਹੀਂ ਪਤਾ ਹੁੰਦਾ, ਬੱਚਾ ਨਾ ਬੋਲ ਕੇ ਦੱਸ ਸਕਦਾ। ਸੋ ਬੱਚੇ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸੋ ਹਾਂਜੀ ਫੈਮਿਲੀ, ਜਿੱਦਾਂ ਮੈਂ ਸਾਰੀ ਲੋਬੀ ਹੈ ਨਾ, ਸਾਰਾ ਟੇਬਲ ਟੂਬਲ ਸੈੱਟ ਕਰਿਆ, ਉਸ ਤੋਂ ਬਾਅਦ ਫਿਰ ਮੈਂ ਡਰਾਇੰਗ ਰੂਮ ਦੇ ਵਿੱਚ ਆ ਗਈ ਸੀ, ਕਿਉਂਕਿ ਇੱਕ ਵਾਰ ਡਰਾਇੰਗ ਰੂਮ ਦੀ ਵੀ ਸੈਟਿੰਗ ਕਰਨੀ ਜ਼ਰੂਰੀ ਹੈ। ਇੱਕ ਵਾਰ ਮੈਨੂੰ ਇੱਦਾਂ ਹੁੰਦਾ ਕਿ ਮੈਂ ਸਾਰੇ ਘਰ ਦੀ ਇਕੱਲੀ ਇਕੱਲੀ ਚੀਜ਼ ਨੂੰ ਝਾੜਦਾ ਇੱਕ ਵਾਰ, ਜਦੋਂ ਤੱਕ ਮੈਂ ਚੰਗੀ ਤਰ੍ਹਾਂ ਡਸਟਿੰਗ ਨਹੀਂ ਕਰਦੀ ਉਦੋਂ ਤੱਕ ਜਿਹੜਾ ਮੈਂ ਝਾੜੂ ਨਹੀਂ ਮਾਰਦੀ। ਮੇਰੀ ਇੱਕੋ ਹੀ ਹੈਬਿਟ ਹੈ ਕਿ ਇੱਕ ਵਾਰ ਮੈਂ ਸਾਰੇ ਡਸਟਿੰਗ ਵਗੈਰਾ ਕਰ ਲੈਂਦੀ, ਉਸ ਤੋਂ ਬਾਅਦ ਹੋਰ ਕੋਈ ਕੰਮ ਕਰਦੀ ਹਾਂ। ਬਸ ਇੱਦਾਂ ਹੀ ਸਾਰੇ ਚੀਜ਼ਾਂ ਨੂੰ ਮੈਂ ਇੱਕ ਵਾਰ ਸੈੱਟ ਕਰ ਦੂੰਗੀ, ਜਿੱਥੇ ਜਿੱਥੇ ਨਾ ਕੁਛ ਕੁਛ ਖਿਲਰਿਆ ਹੋਊਗਾ ਸੈੱਟ ਕਰਕੇ ਰੱਖ ਦੂੰਗੀ।
ਤੇ ਬਾਕੀ ਗਾਇਸ, ਵੀਡੀਓ ਦੇ ਵਿੱਚ ਜਿਹੜਾ ਕੋਈ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੀ ਚੈਨਲ 'ਚੋਂ ਜਾਇਓ, ਕਿਉਂਕਿ ਤੁਸੀਂ ਸਬਸਕ੍ਰਾਈਬ ਕਰੋਗੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੂਗੀ ਕਿ ਹਾਂ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਤੁਸੀਂ ਲਾਈਕ ਕੀਤਾ, ਮੈਨੂੰ ਸਬਸਕ੍ਰਾਈਬ ਕੀਤਾ। ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਤੁਹਾਡਾ ਕੁਛ ਨਹੀਂ ਜਾਣਾ, ਤੁਸੀਂ ਇੱਕ ਬਟਨ ਹੀ ਦੱਬਣਾ ਹੈਗਾ, ਬਟ ਮੈਨੂੰ ਬਹੁਤ ਹੌਸਲਾ ਮਿਲਦਾ ਕਿ ਤੁਸੀਂ ਸਾਰੇ ਜਣੇ ਇੰਨਾ ਪਿਆਰ ਅਤੇ ਸਪੋਰਟ ਦੇ ਰਹੇ ਹੋ। ਬਸ ਇੱਦਾਂ ਹੀ ਆਪਣਾ ਪਿਆਰ ਅਤੇ ਸਪੋਰਟ ਬਣਾਈ ਰੱਖਿਓ ਗਾਈਜ਼। ਸੋ ਇੱਥੇ ਬਸ ਨਾਲ ਨਾਲ ਮੈਂ ਆਪਣਾ ਜਿਹੜਾ ਡਰਾਇੰਗ ਰੂਮ ਮੈਂ ਸੈੱਟ ਕਰ ਰਹੀ ਸੀ। ਬਸ ਗਾਈਜ਼, ਮੇਰਾ ਤਾਂ ਇਹੀ ਰੂਟੀਨ ਹੈਗੀ। ਜਿੱਦਾਂ ਹੁਣ ਸਰਦੀਆਂ ਨੇ, ਹੁਣ ਸਰਦੀਆਂ ਚਲੋ ਜਾ ਹੀ ਰਹੀਆਂ ਨੇ, ਗਰਮੀਆਂ ਆ ਰਹੀਆਂ ਨੇ, ਗਰਮੀਆਂ ਦਾ welcome ਕਰਨਾ ਆਪਾਂ। ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੁੰਦਾ ਕੰਮ ਕਰਨਾ, ਹਾਲੇ ਸਰਦੀਆਂ ਦੇ ਵਿੱਚ ਫਿਰ ਵੀ ਸੌਖਾ ਥੋੜ੍ਹਾ ਜਿਹਾ। ਅਤੇ ਬਸ ਮੈਂ ਕਿਹਾ ਚਲੋ ਹੁਣ ਸ ਸਰਦੀ ਜਾ ਹੀ ਰਹੀ ਹੈ, ਚਲੋ ਜਿੰਨੇ ਕੁ ਮੇਰਾ ਰੂਟੀਨ ਹੈ ਜਿਵੇਂ ਦਾ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਰਹੀ ਹਾਂ। ਬਾਕੀ ਗਾਇਜ਼, ਤੁਸੀਂ ਸਾਰੇ ਜਣੇ ਮੇਰੇ ਸੂਟ ਦੇ ਵਿੱਚ ਹੈ ਨਾ ਜਿਹੜੇ ਵਲੋਗ ਨੇ ਪਸੰਦ ਕਰਦੇ ਹੋ, ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਜਿਹੜੇ ਸੂਟ ਦੇ ਵਿੱਚ ਵਲੋਗ ਬਣਾਏ ਜਾਣ। ਅਤੇ ਮੇਰੇ ਕੋਲ ਆਹੀ ਦੋ ਚਾਰ ਸੂਟ ਹੀ ਨੇ ਜਿਹੜੇ ਮੈਂ ਸਰਦੀਆਂ ਦੇ ਸਿਲਾਏ ਹੋਏ ਨੇ। ਵੈਸੇ ਮੈਂ ਸਰਦੀਆਂ ਦੇ ਵਿੱਚ ਜ਼ਿਆਦਾ ਵੁਲਨ ਵਾਲੇ ਕੱਪੜੇ ਪਾਉਂਦੀ ਹਾਂ, ਮੈਂ ਜ਼ਿਆਦਾ ਸੂਟ ਤਾਂ ਨਹੀਂ ਸਿਲਾਏ ਹੋਏ। ਜਿਹੜੇ ਵੀ ਹੈਗੇ ਚਲੋ ਮੈਂ ਤੁਹਾਡੇ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰੂੰਗੀ ਵੀ ਵੀਡੀਓ ਬਣਾਈ ਜਾਏ। ਅਤੇ ਬਸ ਉਸ ਤੋਂ ਬਾਅਦ ਮੈਂ ਫਰਿੱਜ ਦੇ ਉੱਪਰ ਸੈੱਟ ਕਰਨ ਲੱਗੀ ਸੀ, ਸਾਰਾ ਸਮਾਨ ਸੈਟਿੰਗ ਕਰਕੇ ਰੱਖ ਰਹੀ ਸੀ ਜੋ ਕੁਛ ਪਿਆ ਸੀ। ਮੈਂ ਕਿਹਾ ਚਲੋ ਇੱਕ ਵਾਰ ਫਰਿੱਜ ਦੇ ਉੱਤੋਂ ਵੀ ਚੰਗੀ ਤਰ੍ਹਾਂ ਹੈ ਨਾ ਜੋ ਵੀ ਸਮਾਨ ਸੈੱਟ ਹੋ ਕੇ ਰੱਖਿਆ ਜਾਊਗਾ ਤਾਂ ਅੱਛਾ ਲੱਗਦਾ, ਕਿਉਂਕਿ ਜੇ ਇੱਕ ਜਗ੍ਹਾ 'ਤੇ ਸਮਾਨ ਸੈੱਟ ਹੋਊਗਾ ਤਾਂ ਅੱਛਾ ਲੱਗੂਗਾ, ਜੇ ਆਪਾਂ ਖਿਲਾਰ ਕੇ ਇੱਧਰ ਉੱਧਰ ਰੱਖੀ ਜਾਵਾਂਗੇ ਉਹ ਚੰਗਾ ਨਹੀਂ ਲੱਗਦਾ ਹੁੰਦਾ। ਤਾਂ ਮੈਂ ਮੈਂ ਕੋਈ ਵੀ ਸਮਾਨ ਹੈ, ਕੋਈ ਵੀ ਚੀਜ਼ ਹੈ, ਉਹਨੂੰ ਇੱਕ ਵਾਰ ਸੈੱਟ ਕਰਦੀ ਹੁੰਦੀ ਹਾਂ ਸਵੇਰੇ, ਮੇਰੀ ਆਦਤ ਹੁੰਦੀ ਹੈ, ਸ਼ਾਮ ਨੂੰ ਚਾਹੇ ਉੱਦਾਂ ਹੋ ਜਾਏ ਫਿਰ, ਬਟ ਇੱਕ ਵਾਰ ਸਵੇਰੇ ਆਦਤ ਹੈ ਵੀ ਆਪਾਂ ਕਰਨੀ ਕਰਨੀ ਹੈ। ਅਤੇ ਬਾਕੀ ਗਾਈਜ਼, ਜਿਹੜੀ ਮੇਰੀ ਸਾਰੀ ਡਸਟਿੰਗ ਹੋ ਗਈ, ਸਾਰੇ ਕੰਮ ਹੋ ਗਏ, ਉਸ ਤੋਂ ਬਾਅਦ ਫਿਰ ਮੈਂ ਝਾੜੂ ਮਾਰਨ ਲੱਗ ਗਈ ਸੀ। ਬਸ ਆਪਣੇ ਰੂਮ 'ਚ ਮਾਰ ਦੂੰਗੀ, ਨਾਲ ਵਾਲੇ ਰੂਮ 'ਚ ਮਾਰ ਦੂੰਗੀ, ਲੋਬੀ 'ਚ, ਬਸ ਸਾਰੇ ਪਾਸੇ ਇੱਕ ਵਾਰ ਝਾੜੂ ਮਾਰ ਦੂੰਗੀ, ਕਿਉਂਕਿ ਜਦ ਤੱਕ ਝਾੜੂ ਨਹੀਂ ਵੱਜੇਗਾ ਉਦ ਤੱਕ ਜਿਹੜੇ ਆਪਣੇ ਕੰਮ ਨੇ ਇੱਦਾਂ ਲੱਗੇਗਾ ਕਿ ਘਰ ਦੇ ਵਿੱਚ ਕੋਈ ਕੰਮ ਹੋਇਆ ਨਹੀਂ, ਘਰ ਖਿਲਰਿਆ ਬਿਖਰਿਆ ਜਿਹਾ ਰਹਿੰਦਾ ਹੈਗਾ। ਬਾਕੀ ਗਾਈਜ਼, ਸਾਡੇ ਤਾਂ ਐਵੇਂ ਦਾ ਮਾਹੌਲ ਹੈ ਸਾਡੇ ਘਰ ਦਾ ਕਿ ਪਤਾ ਨਹੀਂ ਲੱਗਦਾ, ਅਚਾਨਕ ਕੋਈ ਵੀ ਆ ਜਾਂਦਾ ਹੈਗਾ, ਕਿਸੇ ਟਾਈਮ ਵੀ ਕੋਈ ਵੀ ਆ ਸਕਦਾ, ਕੁਛ ਨਹੀਂ ਪਤਾ ਹੈਗਾ। ਜਿਹਦੇ ਕਰਕੇ ਮੈਨੂੰ ਫਿਰ ਇਹ ਹੁੰਦਾ ਕਿ ਮੈਂ ਆਪਣੀ ਸਫਾਈਆਂ ਦਾ ਕੰਮ ਫਟਾਫਟ ਨਿਬੇੜ ਲਾਂ, ਬਾਕੀ ਕੰਮ ਤਾਂ ਚਲੋ ਹੁੰਦੇ ਰਹਿਣਗੇ, ਸਫਾਈਆਂ ਦਾ ਮੇਨ ਜ਼ਰੂਰੀ ਹੁੰਦਾ। ਬਾਕੀ ਗਾਇਸ, ਮੈਂ ਕਿਚਨ ਦਾ ਕੁਛ ਨਹੀਂ ਕਰਿਆ ਸੀ, ਕਿਚਨ ਦਾ ਕੰਮ ਮੰਮੀ ਨੇ ਕਰਿਆ ਸੀਗਾ। ਮੇਰੀ ਇੱਥੇ ਹਾਲਤ ਹੋ ਰਹੀ ਸੀ ਖਰਾਬ, ਕਿਉਂਕਿ ਜਦੋਂ ਮੈਂ ਕੰਮ ਕਰ ਰਹੀ ਸੀ, ਕਿਉਂਕਿ ਮੈਨੂੰ ਟਾਈਫਾਇਡ ਹੋਇਆ ਪਿਆ ਸੀਗਾ, ਇਨਫੈਕਸ਼ਨ ਬਹੁਤ ਜ਼ਿਆਦਾ ਹੋਇਆ ਪਿਆ ਹੈਗਾ ਗਾਈਜ਼, ਉਹਦੇ ਕਰਕੇ ਮੈਨੂੰ ਫੀਵਰ ਹੈ ਜਿਹੜਾ ਆ ਰਿਹਾ ਸੀਗਾ। ਅਤੇ ਇੱਥੇ ਮੈਂ ਕੰਮ ਤਾਂ ਕਰ ਰਹੀ ਸੀ ਬਟ ਮੇਰੇ ਤੋਂ ਹੋ ਨਹੀਂ ਰਿਹਾ ਸੀ, ਮੈਂ ਸਾਹ ਲੈ ਲੈ ਕੇ ਜਾਂ ਕਿੱਦਾਂ ਮਸਾਂ ਕੰਮ ਕਰ ਰਹੀ ਸੀਗੀ, ਨਾਲੇ ਤੁਹਾਡੇ ਲਈ ਸ਼ੋਟ ਲੈ ਰਹੀ ਸੀ। ਮੈਨੂੰ ਇੱਦਾਂ ਹੁੰਦਾ ਕਿ ਮੈਂ ਆਪਣੀ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਾਉਣੀ ਹੈ, ਤੁਹਾਡੇ ਸਾਰੇ ਤੱਕ, ਤਾਂ ਕਰਕੇ ਮੈਂ ਮਿਹਨਤ ਜਿਹੜੀ ਕਰਦੀ ਰਹਿੰਦੀ ਹੈਗੀ। ਬਟ ਕਿਤੇ ਨਾ ਕਿਤੇ ਇੰਨੀ ਮਿਹਨਤ ਕਰਦੀ ਹੈ ਫਿਰ ਮੈਨੂੰ ਮੇਰੇ ਸਰੀਰ ਨੂੰ ਹੀ ਭਾਰਾ ਪੈ ਜਾਂਦਾ ਹੈਗਾ ਕਿ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ ਸੀ। ਇੰਨਾ ਇੱਕਦਮ ਮੈਂ ਪੋਚਾ ਵੀ ਲਗਾਇਆ, ਝਾੜੂ ਵੀ ਮਾਰਿਆ ਸਾਰੇ ਘਰ 'ਚ ਹੈ ਨਾ, ਵੀ ਜੇ ਉਹੀ ਨਾ ਕਰਦੀ ਆਪੇ ਹੁੰਦਾ ਰਹਿੰਦਾ, ਬਾਅਦ 'ਚ ਕਰ ਲੈਂਦੀ, ਥੋੜ੍ਹਾ ਆਪਦਾ ਤਬੀਅਤ ਨੂੰ ਦੇਖ ਲੈਂਦੀ, ਥੋੜ੍ਹਾ ਜਿਹਾ ਆਪਣੇ ਵੱਲ ਵੀ ਧਿਆਨ ਦੇਣਾ ਪੈਂਦਾ। ਬਟ ਮੈਂ ਬਿਲਕੁਲ ਨਹੀਂ ਆਪਣਾ ਧਿਆਨ ਦਿੱਤਾ। ਮੈਨੂੰ ਦਸ ਬਾਰਾਂ ਦਿਨ ਹੋ ਗਏ ਸੀ ਫੀਵਰ ਚੜ੍ਹਦਿਆਂ ਨੂੰ, ਮੈਂ ਉੱਦਾਂ ਹੀ ਫਿਰੀ ਜਾ ਰਹੀ ਸੀ ਦੀਦੀ ਸਭ ਹੈ ਨਾ, ਜਿੱਦਾਂ ਮੇਰੇ ਘਰ ਦੇ ਵਿੱਚ ਜਿਵੇਂ ਸੀ ਕੰਮ ਕਾਰ ਮੈਂ ਉੱਦਾਂ ਹੀ ਕਰੀ ਜਾ ਰਹੀ ਸੀ। ਜੇ ਬਾਹਰ ਜਾਣਾ ਸੀ, ਜਿਵੇਂ ਮੋਕਸ਼ੀ ਦੇ ਆਪਾਂ ਸਕੂਲ ਦਾ ਪਤਾ ਕਰਕੇ ਆਏ ਹਾਂ ਹੈ ਨਾ, ਮੋਕਸ਼ੀ ਸਕੂਲ ਦਾ ਵੀ ਪਤਾ ਕੀਤਾ ਹੈ, ਮੋਕਸ਼ੀ ਨੂੰ ਵੀ ਹੁਣ ਆਪਾਂ ਸਕੂਲ 'ਚ ਲਗਾਉਣਾ, ਐਡਮਿਸ਼ਨ ਕਰਾਉਣਾ ਹੈਗਾ। ਕਦੇ ਉੱਧਰ ਜਾਂਦੀ ਹਾਂ, ਕਦੇ ਇੱਧਰ ਉੱਧਰ, ਮੈਂ ਵੀ ਫਿਰਦੀ ਰਹਿੰਦੀ ਸੀ, ਮੈਂ ਆਪਣਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ, ਤਾਂ ਉਹਦੇ ਕਰਕੇ ਜਿਹੜਾ ਫਿਰ ਮੈਨੂੰ ਫੀਵਰ ਆ ਗਿਆ। ਤਾਂ ਹੁਣ ਤਾਂ ਚਲੋ ਆਪਣੀ ਕੇਅਰ ਮੈਂ ਕਰ ਹੀ ਲਈ, ਹੁਣ ਤਾਂ ਮੈਂ ਠੀਕ ਹੋ ਗਈ। ਬਾਕੀ ਮੇਰੀ ਥੋੜ੍ਹੀ ਜਿਹੀ ਆਵਾਜ਼ ਖਰਾਬ ਹੈ ਹਲੇ ਵੀ, ਆਵਾਜ਼ ਵੀ ਠੀਕ ਹੋ ਜੂਗੀ। ਅਤੇ ਬਾਕੀ ਗਾਇਜ਼, ਗੱਲਾਂ ਬਾਤਾਂ ਕਰਦੇ ਕਰਦੇ ਮੈਂ ਆਪਣੇ ਘਰ ਦੇ ਵਿੱਚ ਝਾੜੂ ਮਾਰ ਹੀ ਲਿਆ। ਬਾਕੀ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ ਗਾਇਜ਼ ਕਮੈਂਟ ਕਰਕੇ। ਸੋ ਹਾਂਜੀ ਫੈਮਿਲੀ, ਬਸ ਮੇਰਾ ਡਰਾਇੰਗ ਰੂਮ 'ਚ ਜਿਹੜਾ ਝਾੜੂ ਵੱਜ ਗਿਆ ਸੀ ਅਤੇ ਬਸ ਜੋ ਵੀ ਹੈ ਨਾ ਕੂੜਾ ਵਗੈਰਾ ਹੋਊਗਾ, ਮੈਂ ਸਾਰਾ ਇਕੱਠਾ ਕਰਕੇ ਹੈ ਨਾ ਬਾਹਰ ਪਲੋਟ 'ਚ ਸੁੱਟ ਆਉਂਦੀ ਹੁੰਦੀ ਹਾਂ। ਬਾਕੀ ਜਿਹੜੇ ਕਾਗਜ਼ ਹੁੰਦੇ ਆ, ਉਹਨਾਂ ਨੂੰ ਆਪਾਂ ਅੱਗ ਲਗਾ ਦਿੰਦੇ ਹੁੰਦੇ ਹਾਂ। ਸਾਡਾ ਐਵੇਂ ਇੰਨਾ ਕਿ ਥੋੜ੍ਹਾ ਬਹੁਤ ਹੀ ਕੂੜਾ ਹੁੰਦਾ ਹੈਗਾ, ਜ਼ਿਆਦਾਤਰ ਨਹੀਂ ਹੁੰਦਾ। ਅਤੇ ਬਾਕੀ ਗਾਈਜ਼, ਜੋ ਵੀ ਵੀਡੀਓ ਦੇ ਵਿੱਚ ਤੁਹਾਨੂੰ ਵਧੀਆ ਲੱਗਿਆ, ਜਿਹੜਾ ਵੀ ਮੇਰੀ ਵੀਡੀਓ ਦਾ ਪਾਰਟ ਵਧੀਆ ਲੱਗਿਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਸਾਰਿਆਂ ਦੇ ਕਮੈਂਟ ਤੋਂ ਹੀ ਮੈਨੂੰ ਪਤਾ ਲੱਗੇਗਾ ਕੌਣ ਕੌਣ ਮੇਰੀ ਵੀਡੀਓ 'ਚ ਆਇਆ, ਕਿੰਨੇ ਕਿੰਨੇ ਮੇਰੀ ਵੀਡੀਓ ਦੇਖੀ। ਗਾਈਜ਼, ਇਸ ਤੋਂ ਪਹਿਲਾਂ ਹੈ ਨਾ ਘਰ ਦੇ ਬਹੁਤ ਛੋਟੇ ਛੋਟੇ ਕੰਮ ਹੁੰਦੇ ਆ ਜਿਹੜੇ ਸਵੇਰੇ ਉੱਠ ਕੇ ਆਪਾਂ ਕਰ ਲੈਂਦੇ ਹੈਗੇ। ਹੁਣ ਸਾਰੇ ਕਿੰਨੇ ਕੁ ਕੰਮ ਤੁਹਾਡੇ ਸਾਰਿਆਂ ਨਾਲ ਹੈ ਨਾ ਮੈਂ ਸ਼ੇਅਰ ਕਰਾਂ, ਕਿਉਂਕਿ ਜੇ ਮੈਂ ਤੁਹਾਡੇ ਨਾਲ ਸਾਰੇ ਕੰਮ ਸ਼ੇਅਰ ਕਰਨ ਲੱਗ ਗਈ ਤਾਂ ਮੇਰੀ ਵੀਡੀਓ ਫਿਰ ਬਹੁਤ ਲੰਬੀ ਹੋ ਜਾਣੀ ਹੈ। ਅਤੇ ਘਰ ਦੇ ਵਿੱਚ ਛੋਟੇ ਛੋਟੇ ਬਹੁਤ ਸਾਰੇ ਕੰਮ ਹੁੰਦੇ ਕਰਨ ਵਾਲੇ। ਹਾਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੇਨ ਮੇਨ ਕੰਮ ਦਿਖਾਉਂਦੀ ਹਾਂ ਕਿ ਹੈ ਨਾ ਵੀ ਇਹ ਕੰਮ ਮੈਂ ਕਰ ਰਹੀ ਹੈਗੀ। ਵੈਸੇ ਬਹੁਤ ਸਾਰੇ ਕੰਮ ਹੋ ਜਾਂਦੇ ਕਰਨ ਵਾਲੇ। ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਆਪਣਾ ਨਹਾਉਣਾ, ਆਪਣਾ ਹੈ ਨਾ ਚਾਏ ਵਗੈਰਾ ਸਭ ਦਾ ਦੇਖਣਾ, ਉਸ ਤੋਂ ਬਾਅਦ ਨਾਸ਼ਤਾ ਹੋ ਜਾਂਦਾ ਗਾ, ਉਸ ਤੋਂ ਬਾਅਦ ਫਿਰ ਨਾਸ਼ਤੇ ਦੇ ਬਰਤਨ, ਬਹੁਤ ਸਾਰੇ ਕੰਮ ਹੁੰਦੇ ਗਾਇਸ ਕਰਨ ਵਾਲੇ ਛੋਟੇ ਛੋਟੇ ਘਰ 'ਚ ਹੈ ਨਾ, ਜਿੰਨੇ ਵੀ ਲਾ ਲਓ, ਚਾਹੇ ਘਰ ਛੋਟਾ ਹੋਏ ਚਾਹੇ ਵੱਡਾ ਹੋਏ, ਕੰਮ ਤਾਂ ਦੇਖੋ ਉਨੇ ਹੀ ਹੋ ਜਾਂਦੇ ਆ, ਕਰਨੇ ਤਾਂ ਪੈਂਦੇ ਹੀ ਆ ਆਪਾਂ ਨੂੰ ਕੰਮ। ਅਤੇ ਬਾਕੀ ਉਹੀ ਹੈ, ਬ ਬੱਚਾ ਵੀ ਛੋਟਾ ਹੈ ਨਾ, ਮੋਕਸ਼ੀ ਦਾ ਮੋਕਸ਼ੀ ਦਾ ਵੀ ਧਿਆਨ ਰੱਖਣਾ ਪੈਂਦਾ, ਉਹਨੂੰ ਵੀ ਤੁਹਾਨੂੰ ਪਤਾ ਸਰਦੀ ਲੱਗੀ ਹੋਈ ਹੈ, ਮੈਨੂੰ ਵੀ ਲੱਗੀ ਹੈ, ਉਹਨੂੰ ਵੀ ਲੱਗੀ ਹੈ, ਫਿਰ ਅਸੀਂ ਦੋਨੋਂ ਬਿਮਾਰ ਵੀ ਚੱਲ ਰਹੇ ਹਾਂ। ਅਤੇ ਫਿਰ ਉਹਦੇ ਨਾਲ ਨਾਲ YouTube ਨੂੰ ਹੈਂਡਲ ਕਰਨਾ ਕਈ ਵਾਰ ਥੋੜ੍ਹਾ ਜਿਹਾ ਔਖਾ ਲੱਗਦਾ ਗਾ, ਬਟ ਹੁਣ YouTube 'ਤੇ ਕੰਮ ਸ਼ੁਰੂ ਕੀਤਾ ਤਾਂ ਕਰਨਾ ਹੀ ਹੈਗਾ ਗਾਈਜ਼। ਬਾਕੀ ਤੁਹਾਡੇ ਸਾਰਿਆਂ ਦੇ ਸਪੋਰਟ ਅਤੇ ਸਾਥ ਨਾਲ ਮੈਂ ਬਹੁਤ ਅੱਗੇ ਆ ਚੁੱਕੀ ਹਾਂ। ਹਾਲੇ ਬਸ ਇਹ ਹੈ ਕਿ ਤੁਹਾਡੇ ਸਾਰਿਆਂ ਦਾ ਹੋਰ ਇੰਨਾ ਕੁ ਸਾਥ ਚਾਹੀਦਾ ਕਿ ਤੁਸੀਂ ਸਾਰੇ ਜਣੇ ਹੋਰ ਮੇਰੀ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਪਲੀਜ਼ ਆਪਣੇ ਗਰੁੱਪਸ ਦੇ ਵਿੱਚ, ਆਪਣੇ ਫਰੈਂਡਸ ਨਾਲ, ਤਾਂ ਕਿ ਕਿਸੇ ਨੂੰ ਪਤਾ ਲੱਗੇ ਹੈ ਨਾ ਵੀ ਆਪਾਂ ਇੱਦਾਂ ਵੀਡੀਓ ਬਣਾ ਰਹੇ ਹਾਂ, ਤਾਂ ਉਹ ਵੀ ਮੇਰੀ ਵੀਡੀਓ ਨੂੰ ਦੇਖ ਸਕਣ। ਤਾਂ ਬਸ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਜਿਹੜਾ ਕੋਈ ਚੈਨਲ 'ਚ ਪਹਿਲੀ ਵਾਰ ਆਇਆ ਹੋਊਗਾ। ਬਾਕੀ ਮੇਰੇ ਜਿਹੜੇ ਸਬਸਕ੍ਰਾਈਬਰ ਨੇ, ਮੈਨੂੰ ਡੇਲੀ ਦੇਖਦੇ ਨੇ, ਡੇਲੀ ਕਮੈਂਟ ਕਰਦੇ ਨੇ, ਤੁਹਾਡੀ ਸਾਰਿਆਂ ਦਾ ਬਹੁਤ ਬਹੁਤ thank you. ਤੁਸੀਂ ਇੰਨਾ ਮੋਟੀਵੇਟ ਕਰਦੇ ਹੋ ਨਾ, ਤੁਹਾਡੇ ਸਾਰਿਆਂ ਦੇ ਮੋਟੀਵੇਟ ਕਰਨ ਨਾਲ ਤਾਂ ਮੈਂ ਇੱਥੇ ਤੱਕ ਆਈ ਹਾਂ। ਜੇ ਤੁ ਸ਼ਾਇਦ ਤੁਸੀਂ ਨਾ ਹੁੰਦੇ, ਕੀ ਪਤਾ ਮੇਰਾ ਕੀ ਬਣਦਾ ਹੈ ਨਾ। ਤੁਸੀਂ ਸਾਰਿਆਂ ਨੇ ਮੈਨੂੰ ਹੌਸਲਾ ਦਿੱਤਾ ਕਿ ਹਾਂ ਤੁਸੀਂ ਕੰਮ ਕਰੋ, ਤਾਂ ਮੈਂ ਤਾਂ ਕਰਕੇ ਇੱਥੇ ਤੱਕ ਆ ਚੁੱਕੀ ਹਾਂ guys. Thank you so much ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਹੈ ਨਾ ਇੰਨਾ ਪਿਆਰ ਅਤੇ ਸਪੋਰਟ ਦਿੱਤਾ ਅਤੇ ਇੰਨਾ ਸਾਥ ਦਿੱਤਾ ਮੇਰਾ।
ਬਾਕੀ ਗਾਈਜ਼, ਇੱਥੇ ਨਾ ਮੈਂ ਝਾੜੂ ਮਾਰਦੀ ਪਈ ਹਾਂ। ਬਾਕੀ ਗਾਈਜ਼, ਅੰਦਰੋਂ ਮੈਂ ਝਾੜੂ ਮਾਰ ਲਿਆ ਸੀ ਅਤੇ ਬਾਹਰ ਆ ਗਈ ਹੋਈ ਸੀ। ਬਾਹਰ ਵਾਲੇ ਬਾਹਰ ਨਾ ਮੋਕਸ਼ੀ ਦੀ ਸਾਈਕਲ ਪਈ ਸੀਗੀ, ਮੈਂ ਕਿਹਾ ਇੱਦਾਂ ਹੀ ਪਈ ਹੈ, ਮੋਕਸ਼ੀ ਕਿਹੜਾ ਯੂਜ਼ ਕਰਦੇ ਆ, ਕਿਉਂਕਿ ਮੋਕਸ਼ੀ ਨੇ ਦੋ ਦਿਨ ਪਹਿਲਾਂ ਨੀਚੇ ਲੈ ਆਈ ਸੀ। ਪਹਿਲਾਂ ਵੀ ਮੈਂ ਉੱਪਰ ਰੱਖ ਆਈ ਸੀ, ਫਿਰ ਨੀਚੇ ਲੈ ਆਈ ਸੀ, ਫਿਰ ਇਹਨੇ ਚਲਾਈ ਹੈ ਨਹੀਂ, ਫਿਰ ਉੱਦਾਂ ਹੀ ਪਈ ਹੋਈ ਸੀ। ਮੈਂ ਕਿਹਾ ਚਲੋ ਆਪਾਂ ਨਾ ਇਹਨੂੰ ਸਾਈਕਲ ਉੱਤੇ ਫਿਰ ਰੱਖ ਆਉਂਦੇ ਹਾਂ, ਤਾਂ ਉਹਦੀ ਸਾਈਕਲ ਮੈਂ ਫਿਰ ਉੱਪਰ ਰੱਖ ਆਈ ਸੀ। ਫਿਰ ਮੈਂ ਤਾਂ ਕਰਕੇ ਥੱਲੇ ਝਾੜੂ ਹੁਣ ਮਾਰ ਰਹੀ ਸੀ, ਕਿਉਂਕਿ ਨਾ ਇਹ ਹੁੰਦਾ ਕਿ ਕੋਈ ਵੀ ਇੱਕ ਇੱਕ ਚੀਜ਼ ਖਲਾਰਾ ਹੀ ਲੱਗਦਾ ਹੈਗਾ। ਹੁਣ ਮੰਨ ਲਓ ਸਾਹਮਣੇ ਸਾਈਕਲ ਪਈ ਸੀ, ਕਿੰਨਾ ਉਹ ਅਜੀਬ ਲੱਗ ਰਿਹਾ ਸੀ, ਤਾਂ ਹੁਣ ਇੱਥੇ ਪੋਚਾ ਲਾਉਣਾ ਬਿਲਕੁਲ ਸੌਖਾ ਹੋ ਜਾਊਗਾ ਮੈਨੂੰ। ਨਹੀਂ ਤਾਂ ਮੈਨੂੰ ਇੱਥੇ ਪੋਚਾ ਲਾਉਣਾ ਹੀ ਬਹੁਤ ਔਖਾ ਲੱਗਦਾ, ਕਦੇ ਉਹਨੂੰ ਇੱਧਰ ਕਰੂੰਗੀ, ਕਦੇ ਉੱਧਰ ਕਰੂੰਗੀ। ਤਾਂ ਜਿਹੜਾ ਹੁਣ ਮੈਂ ਪੋਚਾ ਆਰਾਮ ਨਾਲ ਲਗਾ ਲੂੰਗੀ, ਤਾਂ ਕਰਕੇ ਫਿਰ ਮੈਂ ਉਹਨੂੰ ਉੱਪਰ ਰੱਖ ਆਈ ਸੀ, ਕਿਉਂਕਿ ਜੋ ਵੀ ਫਾਲਤੂ ਦੀ ਚੀਜ਼ਾਂ, ਫਾਲਤੂ ਦਾ ਮੈਨੂੰ ਸਮਾਨ ਲੱਗਦਾ ਨਾ, ਮੈਂ ਉੱਪਰ ਹੀ ਰੱਖ ਦਿੰਦੀ ਹੁੰਦੀ ਹਾਂ, ਕਿਉਂਕਿ ਨੀਚੇ ਕੋਈ ਕੰਮ ਨਹੀਂ ਹੈ। ਜਿਹੜੀ ਚੀਜ਼ ਦਾ ਫਿਰ ਰੱਖਣ ਦਾ ਕੀ ਫਾਇਦਾ, ਘਰ ਦੇ ਵਿੱਚ ਕੋਈ ਵੀ ਆਉਂਦਾ ਅੱਛਾ ਨਹੀਂ ਲੱਗਦਾ ਹੈਗਾ। ਅਤੇ ਤਾਂ ਕਰਕੇ ਬਸ ਹੁਣ ਮੈਂ ਇੱਥੇ ਗ ਤੁਹਾਡੇ ਸਾਹਮਣੇ ਗੱਲਾਂ ਬਾਤਾਂ ਕਰਦੇ ਕਰਦੇ ਝਾੜੂ ਜਿਹੜਾ ਮਾਰ ਲੂੰਗੀ। ਅਤੇ ਬਾਕੀ ਗਾਈਜ਼, ਜਿੰਨਾ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹਾਂ ਕਿ ਤੁਹਾਡੇ ਸਾਰਿਆਂ ਨਾਲ ਹਰ ਮੂਮੈਂਟ ਸ਼ੇਅਰ ਕਰਾਂ ਜੋ ਮੈਂ ਕਰਦੀ ਹਾਂ, ਹੈ ਨਾ, ਆਪਦੇ ਵੱਲੋਂ ਬਹੁਤ ਮੈਂ ਕੋਸ਼ਿਸ਼ ਕਰਦੀ ਹਾਂ ਕਿ ਸਭ ਕੁਝ ਸ਼ੇਅਰ ਕਰਾਂ। ਬਾਕੀ ਜੇ ਕਿਤੇ ਕੁਛ ਸਕਿੱਪ ਹੁੰਦਾ ਜਾਂ ਕੁਛ ਵੀ। ਬਾਕੀ ਗਾਈਜ਼, ਮੇਰੀ ਆਵਾਜ਼ ਨੂੰ ਥੋੜ੍ਹਾ ਜਿਹਾ ਅਵੋਇਡ ਕਰਿਓ, ਕਿਉਂਕਿ ਮੇਰੀ ਆਵਾਜ਼ ਹੈ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ, ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਮੈਂ ਫਿਰ ਵੀ ਤੁਹਾਡੇ ਸਾਰਿਆਂ ਲਈ ਵੀਡੀਓ ਜਿਹੜੀ ਤਿਆਰ ਕਰ ਰਹੀ ਹਾਂ। ਦੇਖੋ ਗਾਈਜ਼, ਕਿੰਨੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ ਵਿੱਚ। ਬਣਾਉਣ ਨੂੰ ਤਾਂ ਚਲੋ ਸ਼ੂਟ ਤਾਂ ਹੋ ਹੀ ਜਾਂਦੀ ਹੈ, ਫਿਰ ਉਹਨੂੰ ਐਡਿਟ ਕਰਨਾ, ਫਿਰ ਰਿਕਾਰਡਿੰਗ ਕਰਨਾ, ਫਿਰ ਹਰ ਇਕੱਲੀ ਇਕੱਲੀ ਚੀਜ਼ ਨੂੰ ਚੈੱਕ ਕਰਨਾ, ਬਹੁਤ ਮਿਹਨਤ ਲੱਗਦੀ ਹੈ। ਤੁਸੀਂ ਇਸ ਮਿਹਨਤ ਨੂੰ ਕਬੂਲਿਆ ਕਰੋ ਅਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਫੁੱਲ ਸਪੋਰਟ ਕਰਿਆ ਕਰੋ ਆਪਣਾ। ਸੋ ਹਾਂਜੀ ਫੈਮਿਲੀ, ਬਸ ਝਾੜੂ ਵੱਜ ਗਿਆ ਸੀ ਤਾਂ ਉਸ ਤੋਂ ਬਾਅਦ ਮੈਂ ਜਿਹੜਾ ਪੋਚਾ ਅੰਦਰੋਂ ਮਾਰ ਲਈ ਸੀ ਅਤੇ ਬਾਹਰੋਂ ਮੈਂ ਮਾਰਨ ਲੱਗੀ ਹੋਈ ਸੀ। ਮੈਂ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲੈਂਦੀ, ਕਿਉਂਕਿ ਜੇ ਅੰਦਰਲਾ ਬਾਹਰਲਾ ਦਿਖਾਉਣ ਲੱਗ ਜਾਂਦੀ ਫਿਰ ਮੇਰੀ ਜਿਹੜੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਮੈਨੂੰ ਇੱਦਾਂ ਹੁੰਦਾ ਕਿ ਤੁਸੀਂ ਸਾਰੇ ਜਣੇ ਬੋਰ ਹੋ ਜਾਓਗੇ, ਤਾਂ ਕਰਕੇ ਫਿਰ ਮੈਂ ਬਾਹਰਲਾ ਜਿਹੜਾ ਸ਼ੂਟ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਿਆ ਸੀ। ਬਸ ਗਾਇਜ਼, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪੋਚਾ ਮੈਂ ਇੱਦਾਂ ਬੈਠ ਕੇ ਲਗਾਉਂਦੀ ਹੁੰਦੀ ਹਾਂ। ਇੱਦਾਂ ਬੈਠ ਕੇ ਲਗਾਉਣ ਨਾਲ ਹੈ ਨਾ ਤੰਦਰੁਸਤ ਵੀ ਹੁੰਦਾ ਬੰਦਾ ਅਤੇ ਨਾਲੇ ਉਂਝ ਵੀ ਸਿਹਤ ਸਹੀ ਰਹਿੰਦੀ ਹੈ। ਬਾਕੀ ਮੇਰੇ ਇੱਥੇ ਸਿਹਤ ਬਿਲਕੁਲ ਵੀ ਠੀਕ ਨਹੀਂ ਸੀਗੀ, ਫਿਰ ਵੀ ਮੈਂ ਲੱਗੀ ਹੋਈ ਸੀ ਕੰਮ, ਬੁਖਾਰ ਵਗੈਰਾ ਹੋਇਆ ਪਿਆ ਸੀਗਾ।
ਅਤੇ ਕਹਿੰਦੇ ਆ ਕਿ ਜਿਹੜੇ ਪਹਿਲਾਂ ਵਾਲੀਆਂ ਹੈ ਨਾ ਔਰਤਾਂ ਹੁੰਦੀਆਂ ਸੀਗੀਆਂ, ਆਹ ਸਾਡੀਆਂ ਮੰਮੀਆਂ ਸਭ ਹੈ ਨਾ, ਕਿੰਨੀਆਂ ਤੰਦਰੁਸਤ ਹੁੰਦੀਆਂ ਸੀਗੀਆਂ ਪਹਿਲਾਂ ਵਾਲੀਆਂ ਹੈ ਨਾ, ਇੱਦਾਂ ਪੋਚਾ ਲਗਾਉਂਦੀਆਂ ਸੀ ਉਹ, ਹਰ ਚੀਜ਼ 'ਚ ਹੈ ਨਾ ਮਿਹਨਤ ਕਰਦੀਆਂ ਸੀਗੀਆਂ। ਅਤੇ ਅੱਜ ਕੱਲ੍ਹ ਸਹੂਲਤਾਂ ਹੀ ਬੜੀਆਂ ਦੇ ਤੀਆਂ ਨੇ, ਜਿੱਦਾਂ ਪਹਿਲਾਂ ਬਿਨ ਏ ਸੀ ਤੋਂ ਰਹਿੰਦੇ ਸੀ, ਹੁਣ ਅੱਜ ਕੱਲ੍ਹ ਏ ਸੀ ਆ ਗਏ। ਅਤੇ ਪਹਿਲਾਂ ਪੋਚਾ ਐਵੇਂ ਲਾਉਂਦੇ ਸੀਗੇ ਬੈਠ ਕੇ, ਅਤੇ ਹੁਣ ਪੋਚਾ ਲਗਾਉਂਦੇ ਆ, ਪੋਚੇ ਵਾਲੇ ਸਟੈਂਡ ਆ ਚੁੱਕੇ ਨੇ ਅੱਜ ਕੱਲ੍ਹ ਹੈ ਨਾ, ਇੰਨੀਆਂ ਸਹੂਲਤਾਂ ਆ ਚੁੱਕੀਆਂ ਨੇ ਗਾਈਜ਼, ਜਿਹਨਾਂ ਨਾਲ ਆਪਣੇ ਸਰੀਰ ਵਿਗੜਦੇ ਜਾ ਰਹੇ ਨੇ। ਆਪਾਂ ਨੂੰ ਆਪਣੇ ਸਰੀਰ ਵੱਲ ਵੀ ਧਿਆਨ ਰੱਖਣਾ ਚਾਹੀਦਾ। ਵੈਸੇ ਗਾਈਜ਼ ਮੈਨੂੰ ਤਾਂ ਨਾ ਉੱਦਾਂ ਪੋਚਾ ਜਿਵੇਂ ਸਟੈਂਡ ਵਾਲਾ ਹੁੰਦਾ ਲਗਾ ਕੇ ਮਜ਼ਾ ਹੀ ਨਹੀਂ ਆਉਂਦਾ। ਮੈਨੂੰ ਇੱਦਾਂ ਹੁੰਦਾ ਕਿ ਮੈਂ ਪੋਚਾ ਪਤਾ ਨਹੀਂ ਕੀ ਲਗਾ ਤਾ, ਕੀ ਲਗਾਇਆ ਵੀ ਹੈ ਕਿ ਨਹੀਂ। ਤਾਂ ਮੈਂ ਪੋਚਾ ਹਮੇਸ਼ਾ ਜਦੋਂ ਵੀ ਲਾਉਂਦੀ ਹਾਂ ਬੈਠ ਕੇ ਹੀ ਲਾਉਂਦੀ ਹਾਂ। ਕਦੇ ਮੇਰੀ ਮਜਬੂਰੀ ਹੋਈ ਵੀ ਹਾਂ ਮੇਰੇ ਤੋਂ ਨਹੀਂ ਲੱਗ ਰਿਹਾ, ਫਿਰ ਮੈਂ ਉੱਦਾਂ ਲਗਾਉਂਗੀ, ਨਹੀਂ ਮੈਂ ਡੇਲੀ ਪੋਚਾ ਇੱਦਾਂ ਹੀ ਲਗਾਉਂਦੀ ਹਾਂ। ਇੱਦਾਂ ਲਗਾਉਣ ਨਾਲ ਇਹ ਹੁੰਦਾ ਕਿ ਜਦੋਂ ਆਪਾਂ ਪੋਚਾ ਲਗਾਉਂਦੇ ਹਾਂ, ਕੋਨੇ ਕੋਨੇ 'ਚ ਵੱਜ ਜਾਂਦਾ, ਸਾਰੇ ਪਾਸੇ ਆਪਣਾ ਹੱਥ ਵੱਜ ਜਾਂਦਾ, ਤਾਂ ਪੋਚਾ ਜਿਹੜਾ ਵਧੀਆ ਤਰੀਕੇ ਨਾਲ ਲੱਗ ਜਾਂਦਾ। ਤਾਂ ਕਰਕੇ ਮੈਂ ਪੋਚਾ ਇੱਦਾਂ ਲਗਾਉਂਦੀ ਹੁੰਦੀ ਹਾਂ। ਬਾਕੀ ਗਾਈਜ਼, ਬਾਕੀ ਵੀਡੀਓ ਕਿੱਦਾਂ ਲੱਗੀ ਹੈ ਜ਼ਰੂਰ ਦੱਸਿਓ। ਅਤੇ ਇੱਥੇ ਮੈਂ ਹੁਣ ਆਪਣਾ ਪੋਚਾ ਜਿਹੜਾ ਕੰਪਲੀਟ ਕਰਦੀ ਪਈ ਸੀ। ਬਸ ਪੋਚਾ ਲਗਾ ਕੇ ਨਾਲ ਹੀ ਮੈਂ ਜਿਹੜਾ ਪਾਣੀ ਆ ਉਹ ਸਾਹਮਣੇ ਪਲੋਟ ਦੇ ਵਿੱਚ ਸੁੱਟ ਦਿੰਦੀ ਹੁੰਦੀ ਹੈਗੀ, ਗੰਦਾ ਪਾਣੀ ਹੁੰਦਾ ਹੈਗਾ। ਅਤੇ ਨਾਲ ਹੀ ਬਸ ਮੈਂ ਇੱਥੇ ਮੈਟ ਵਗੈਰਾ ਵਿਛਾ ਕੇ ਅੰਦਰ ਆਉਂਗੀ, ਕਿਉਂਕਿ ਜੇ ਮੈਂ ਸਿੱਧਾ ਚੱਪਲਾਂ ਲੈ ਕੇ ਅੰਦਰ ਆਉਂਦੀ ਹਾਂ ਤਾਂ ਉਹ ਸਾਰੇ ਨਿਸ਼ਾਨ ਪੈ ਜਾਂਦੇ ਚੱਪਲਾਂ ਵਾਲੇ ਉੱਦਾਂ ਹੀ, ਕਿਉਂਕਿ ਵਾਈਟ ਫਰਸ਼ ਹੈ ਸਾਡਾ, ਉਹਦੇ ਕਰਕੇ। ਅਤੇ ਬਸ ਮੈਂ ਆਪਣਾ ਮੈਟ ਵਗੈਰਾ ਵਿਛਾ ਕੇ ਅੰਦਰ ਆਉਂਗੀ, ਤਾਂ ਫਿਰ ਆਪਣੀ ਜਿਹੜੀ ਵੀ ਹੱਥ ਵਗੈਰਾ ਧੋ ਕੇ ਹੈ ਨਾ ਫਿਰ ਅੰਦਰ ਜਾਂਦੀ ਹੁੰਦੀ ਹਾਂ ਮੈਂ।
ਸੋ ਹੇ ਗਾਈਜ਼, ਮੈਂ ਨਾ ਉੱਪਰ ਆਈ ਹਾਂ ਥੋੜ੍ਹਾ ਚਿਰ ਧੁੱਪ ਸੇਕਣ, ਅਤੇ ਮੈਂ ਨੀਚੋਂ ਪੋਚਾ ਲਾ ਕੇ ਆਈ ਹੁਣੀ, ਤੁਸੀਂ ਵਲੌਗ 'ਚ ਦੇਖਿਆ ਹੀ ਹੋਣਾ। ਅਤੇ ਬਸ ਮੈਨੂੰ ਬਹੁਤ ਜ਼ਿਆਦਾ ਕੋਲਡ ਅਤੇ ਮੇਰੀ ਛਾਤੀ ਬਹੁਤ ਦੁਖ ਰਹੀ ਹੈ ਇੱਥੋਂ, ਜਿਵੇਂ ਠੰਡ ਲੱਗੀ ਹੋਈ ਹੈਗੀ। ਅਤੇ ਬਾਕੀ ਮੌਸਮ ਚੇਂਜ ਹੁੰਦਾ ਜਦੋਂ ਆਪਾਂ ਕੱਪੜੇ ਵਗੈਰਾ ਉਤਾਰ ਦਿੰਦੇ ਹਾਂ। ਅਤੇ ਉਹ ਧੁੱਪ ਸੇਕ ਕੇ ਫਿਰ ਮੈਂ ਨੀਚੇ ਜਾਊਂਗੀ, ਫਿਰ ਵਲੌਗ ਕੰਟੀਨਿਊ ਕਰੂੰਗੀ। ਵਲੌਗ 'ਚ ਬਣੇ ਰਹੋ ਗਾਈਜ਼। ਸੋ ਹਾਂਜੀ ਗਾਇਸ, ਟਾਈਮ ਪੰਜ ਵੱਜ ਗਏ ਨੇ ਅਤੇ ਜਿਹੜਾ ਤੁਸੀਂ ਵਲੌਗ ਪਹਿਲਾਂ ਦੇਖ ਲਿਆ ਉਹ ਮੇਰਾ ਸਵੇਰ ਤੋਂ ਲੈ ਕੇ ਬਾਰਾਂ ਵਜੇ ਤੱਕ ਸੀ I think. ਉਸ ਤੋਂ ਬਾਅਦ ਮੈਂ ਕੋਈ ਵਲੌਗ ਨਹੀਂ ਸ਼ੂਟ ਕਰਿਆ, ਕਿਉਂਕਿ ਫਿਰ ਮੇਰੇ 'ਚ ਹਿੰਮਤ ਹੀ ਨਹੀਂ ਰਹੀ ਵਲੌਗ ਸ਼ੂਟ ਕਰਨ ਦੀ, ਕਿਉਂਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ ਅਤੇ ਮੇਰਾ ਅੱਜ ਬੀ ਪੀ ਵੀ ਲੋ ਆ ਅਤੇ ਨਾਲੇ ਫੀਵਰ ਵੀ ਹੋਇਆ ਪਿਆ, ਨਾਲੇ ਕੋਲਡ ਹੈ ਨਾ। ਮੈਂ ਡਾਕਟਰ ਕੋਲ ਜਾ ਹੁਣੇ ਜਾ ਕੇ ਆਈ ਹਾਂ, ਦਵਾਈ ਲੈ ਕੇ ਆਈ ਹਾਂ ਪਹਿਲਾਂ, ਅਤੇ ਫਿਰ ਹੁਣ ਮੈਂ ਬੈਠੀ ਸੀ, ਮੈਂ ਕਿਹਾ ਚਲੋ ਵਲੌਗ the and ਕਰਦਾ, ਕਿਉਂਕਿ ਮੇਰਾ ਵਲੌਗ ਮੈਂ ਸ਼ੂਟ ਕਰ ਲਿਆ ਹੋਇਆ ਸੀ। ਅਤੇ ਬਾਕੀ ਗਾਇਜ਼, ਜੇ ਵਲੌਗ ਇੱਕ ਦੋ ਦਿਨ ਨਹੀਂ ਆਉਣਗੇ ਤਾਂ ਪਲੀਜ਼ ਮੈਨੂੰ ਸਮਝਿਓ, ਕਿਉਂਕਿ ਮੈਂ ਠੀਕ ਨਹੀਂ ਹਾਂ। ਅਤੇ ਬਾਕੀ ਜੇ ਵਲੌਗ ਪਸੰਦ ਆਊਗਾ ਪਲੀਜ਼ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਹੁਣ ਤੁਹਾਨੂੰ ਸਾਰਿਆਂ ਨੂੰ ਮਿਲੂਗੀ ਨੈਕਸਟ ਨਿਊ ਵਲੌਗ ਦੇ ਨਾਲ, ਤੱਕ ਲਈ ਬਾਏ ਬਾਏ, ਧਿਆਨ ਰੱਖਿਓ ਸਾਰੇ ਜਣੇ ਪਲੀਜ਼।